ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਆਹ ਤਾਂ ਜਮੇ ਖਤਮ ਹੈ ਜੀ ਇਹ ਤਾਂ।
ਜ਼ਿਆਦਾਤਰ ਮਤਲਬ ਥੋੜ੍ਹੇ ਥੋੜ੍ਹੇ ਜਿਹੇ, ਮਤਲਬ ਕਿ ਕਿਤੇ 2 ਵਿੱਘੇ, ਕਿਤੇ 1.5 ਵਿੱਘਾ ਐਂ, ਮਤਲਬ ਕਿਤੇ ਕਿੱਲਾ ਵੀ ਹੈਗਾ।
ਹਾਂ, ਨਹੀਂ ਨਹੀਂ, ਕਈ ਤਾਂ ਦੋ ਦੋ ਉੱਥੇ ਲੰਘ ਤਾਂ 200 ਕਿੱਲਾ ਇਕੱਠੇ ਚਲੇ ਗਏ।
ਹੁਣ ਜਿਹੜੇ ਆਪਾਂ ਤੇਜੂਪੁਰ ਦੇਖਣਾ ਜੀ, ਉੱਥੇ 4 ਕਿੱਲੇ ਲਗਾਤਾਰ ਹੀ, ਮਤਲਬ 4-5 ਕਿੱਲੇ।
ਨਹੀਂ, ਜਿਹੜੀ ਤੁਹਾਨੂੰ ਚੰਗੀ ਭਲੀ ਵੀ ਲੱਗਦੀ ਹੈ ਨਾ ਜੀ, ਜਿਹੜੀ ਅੱਗੇ ਵੀ ਆ, ਉਹਦੇ ਵਿੱਚ ਵੀ ਵਿੱਚ ਵਿੱਚ ਦੇਖੋ ਤੁਹਾਡੇ ਉਹ ਹੈਗਾ ਸਾਰਾ ਜਿਹੜਾ ਇੱਥੋਂ ਮੈਨੂੰ ਦੂਰੋਂ ਨਜ਼ਰ ਆ ਰਿਹਾ, ਉਹਦੇ ਤੇ ਅਸਰ ਹੈ।
ਉਧਰ ਸਾਰੇ ਪਿੰਡ
ਉਹਦੇ 'ਚ ਨਾ ਜੀ, ਜਿਵੇਂ ਤੁਹਾਡੇ ਜੇ 50-60 ਹਜ਼ਾਰ ਦੀ ਨਿਕਲਦੀ ਹੈ ਤਾਂ 20-25 ਹਜ਼ਾਰ, 25-30 ਹਜ਼ਾਰ ਤੇ ਆ ਗਈ ਹੈ ਜੀ ਉਹ ਵੀ।
ਹਾਂਜੀ ਹਾਂਜੀ।
ਉਹਦਾ ਵੀ ਝਾੜ ਘਟਦਾ।
ਇੱਕ ਇਹ ਹੈ ਜੀ, ਇੱਕ ਉਹ ਦੂਜਾ ਹਲਦੀ ਜੀ ਬਹੁਤ ਹੈ ਜੀ।
ਹਲਦੀ ਬਹੁਤ ਹੈ ਜੀ, ਆਹ ਲੱਗੀ ਇਹਨੂੰ, ਜਿਹੜੀ ਬਚਿਆ, ਜਿਹੜਾ ਦਾਣਾ ਬਚਿਆ ਉਹਨੂੰ ਤੇਲਾ ਪੈ ਗਿਆ ਜੀ, ਉਹਨੂੰ ਦੂਜਾ ਪੈ ਗਿਆ ਜੀ ਉਹਨੂੰ।
ਤੇ ਇਹ ਖਰੀਦ ਵੇਲੇ ਵੀ ਬੜੀ ਦਿੱਕਤ ਆਉਂਦੀ ਹੈ ਜੀ।
ਹਾਂ,
ਇੱਕ ਦੋ ਥਾਂ ਦਾ ਬਾਹੀ ਵੀ ਹੈ ਜੀ ਸਾਡੇ ਉਧਰ।
ਉਹ ਮੈਂ ਇਹੀ ਕਹਿਣ ਆਇਆ ਸੀਗਾ ਵੀ ਹੁਣ ਸਰਵੇ ਕਰਵਾ ਰਿਹਾ ਮੈਂ ਸਪੈਸ਼ਲ ਕਹਿ ਕੇ। ਸਾਰੀ ਅਗਲੀ ਵਾਰ ਵੀ ਜਿਹੜੀ ਤੁਹਾਨੂੰ ਹਰੀ ਵੀ ਨਜ਼ਰ ਆਉਂਦੀ ਹੈ ਨਾ, ਉਹਦੇ 'ਚ ਵੀ ਅਸਰ ਹੈਗਾ ਜੀ।
ਆਹ ਨਹਿਰ ਕੋਲ ਬਹੁਤ ਆ ਜੀ ਸਾਡੇ ਉਧਰ, 4-4 ਕਿੱਲੇ ਉਹ ਨੇ ਜੀ ਗਾਹਾਂ
ਹਾਂ,
ਅੱਗੇ ਬਹੁਤ ਆਈ ਉਧਰ, ਕੋਈ ਉਹ ਦਿਖਾ ਦੇ ਆਪਣੇ ਮੜੀ।
ਅੱਗੇ ਜੀ, ਉਧਰ ਨਹੀਂ ਜਾਇਆ ਜਾਣਾ।
ਆਹ ਹੈਗੀ ਹਲਦੀ ਵੀ ਹੈਗੀ ਆ, ਆਹ ਹਲਦੀ ਵੀ ਹੈਗੀ। ਆਹ ਦੇਖੋ, ਆਹ ਸਾਰਾ ਦਾਣਾ ਖਰਾਬ ਹੈ ਜੀ, ਇਹ ਕਿਸੇ ਕੰਮ ਦਾ ਨਹੀਂ ਹੈ। ਆਹ ਸਿੱਟਾ ਪੂਰਾ ਤੋੜ ਲਓ ਜੀ, ਆਹ ਤਾਂ ਖਤਮ ਹੈ ਜੀ ਸਾਰੇ। ਆਹ ਸਾਰੀ, ਆਹ ਦੇਖੋ, ਆਹ ਸਾਰੀ ਹਲਦੀ ਹੈ ਜੀ। ਆਹ ਦੇਖੋ, ਆਹ ਦੇਖੋ, ਸਾਰੀ ਹਲਦੀ ਹੈ ਜੀ।
ਕੱਪੜੇ ਵੀ ਖਰਾਬ ਕਰਦੇ ਜੇ ਵਿੱਚ।
ਨਾ ਨਾ, ਇਹ ਤਾਂ ਸਾਰਾ ਕੁਝ ਆ ਦੇਖੋ, ਆਹ ਸਾਰੀ ਹਲਦੀ ਆ ਦੇਖੋ, ਆਹ ਦੇਖੋ।
ਜਿਹੜੀ ਉੱਥੇ ਸਰ ਸਾਰੀ ਖਰਾਬ ਹੋਈ ਵੀ ਹੈ ਜੀ ਉਧਰ।
ਆਹ ਜਿਹੜੇ ਦਾਣਾ ਬਚਿਆ ਵੀ ਹੈ ਨਾ, ਉਹ ਵੀ ਖਰਾਬ ਹੈ ਜੀ। ਆਹ ਸਾਰਾ ਸਿੱਟਾ ਹੀ ਖਰਾਬ ਹੈ ਜੀ, ਦੇਖੋ, ਆਹ ਦੇਖੋ,
ਵੀ ਵਿੱਚ ਵਿੱਚ ਹੀ ਹੈ,
ਆਹ ਸਾਰੇ ਆਹ ਸਾਰਾ ਇਹ ਉਹਨੂੰ ਪੈਣਾ ਨਹੀਂ ਜੋ ਉਹ ਵਾਇਰਸ ਵਾਲੀ ਹੈ, ਵਾਇਰਸ ਵਾਲੀ ਨੂੰ ਸਿੱਟਾ ਨਹੀਂ ਪੈਣਾ।
ਗਾਹਾਂ ਤਾਂ ਸਿੱਟਾ ਹੀ ਨਹੀਂ ਕੱਢਿਆ ਜੀ, ਇੱਕ ਨੇ ਖੜੀ ਹੈ ਜੀ।
ਜਿਹਨੂੰ ਨਿਕਲ ਆਇਆ ਉਹ ਹਲਦੀ ਨੇ ਮਾਰਤਾ ਜੀ, ਉਹ ਹਲਦੀ ਨੇ ਮਾਰਤਾ ਜੀ, ਦੋਨੋਂ ਇਕੱਠੀਆਂ ਦੀ ਮਤਲਬ ਨਾ ਜੀ। ਇਹ ਹੈ ਮੌਸਮ ਦੀ ਖਰਾਬੀ ਕਰਕੇ ਸਾਰੇ ਜੀ, ਐਕਸੈਸਿਵ ਰੇਨ ਕਰਕੇ। ਆਹ ਦੇਖੋ ਨਾ, ਇਹ ਤਾਂ ਜਦੋਂ ਹਾਂ ਪਰਸੋਂ ਚੌਥੇ ਜਿਹੜੀ ਹਨੇਰੀ ਚੱਲੀ ਆ, ਉਹ ਲੱਗਦਾ ਸੀ ਹਲਦੀ ਦੀ ਹਨੇਰੀ ਹੈ ਜੀ।
ਅੱਧੀ ਨੇ ਕੱਢਿਆ, ਇੱਕਣ ਹੋਈ ਪਈ ਹੈ ਸਾਰੀ।
ਇਹ ਸਰ ਖਰੀਦ
ਕੋਈ ਨਹੀਂ, ਮੈਂ ਸਾਰੇ ਪਿੰਡਾਂ ਜਾ ਕੇ ਆਇਆ, ਸਾਰਿਆਂ 'ਚ ਇਹੀ ਹਾਲ ਹੈ ਜੀ।
ਐਤਕੀ ਵਾਲੀ ਹੈ ਜੀ, ਜਿਵੇਂ ਖਰੀਦ ਆ ਜੀ ਉਹਦੇ
ਹਾਂ, ਬਹੁਤ ਜ਼ਿਆਦਾ 22 ਤੋਂ ਬਾਅਦ ਹੁਣ ਪਈ ਹੈ ਜੀ, 22 'ਚ ਵੀ ਇੱਦਾਂ ਹੋਈ ਸੀ ਇਹ।
ਜਿਵੇਂ ਡਿਸਕਲਰ ਜ਼ਿਆਦਾ ਹੋ ਗਈ ਜੀ ਖਰੀਦ 'ਚ ਵੀ ਕੋਈ ਨੁਕਸਾਨ।
ਉਹ ਕਰਾਉਂਦੇ ਸਾਰਾ ਕੁਛ ਇਹੀ, ਮੈਂ ਤਾਂ ਹੀ ਸਾਰਾ ਕੁਛ ਸਰਵੇ ਦੇ ਵਿੱਚ ਆਊਗਾ ਜੀ।
ਹਾਂਜੀ ਹਾਂਜੀ, ਉਧਰ ਦੋ ਤਿੰਨ ਥਾਂ ਦਾ ਬਾਹੀ ਹੈ ਜੀ ਸਾਡੇ, ਜਮੀ ਨਹੀਂ ਇੱਕਣੇ ਸੀ ਜੀ, ਜਮੀ ਬਰੀਕ ਸੀ।
ਇਹਨੇ ਬਾਹਰ ਹੀ ਆ, ਸਾਰੇ ਪਿੰਡਾਂ 'ਚ ਬਾਹਰ ਹੈ। ਮੈਂ ਤਾਂ ਹੀ ਥੋੜ੍ਹਾ ਜਿਹਾ ਮੈਂ ਨਾ ਉੱਧਰ ਬਾਰਡਰ ਤੇ ਸੀਗਾ, ਉੱਥੋਂ ਮੈਂ ਆਉਂਦੇ ਸਾਰੇ ਹੁਣ ਮੈਂ ਕੱਲ੍ਹ ਦਾ ਲਗਾਤਾਰ ਆਪਣੇ ਸਾਰੇ ਇਲਾਕਾ ਕਵਰ ਕੀਤਾ ਜੀ।
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਹੈ ਖਰਾਬ, ਬਾਰਿਸ਼ ਨਾਲ ਖਰਾਬ ਹੋ ਗਈ?
ਪੱਕੀ ਪਕਾਈ ਫਸਲ ਜੀ, ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ, ਬਹੁਤ ਸਾਰੇ ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ, ਔਰ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ। ਇਕੱਲੇ ਕਿਸਾਨਾਂ ਦਾ ਨਹੀਂ ਹੈ ਜੀ, ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ, ਚਾਹੇ ਉਹ ਖੇਤ ਮਜ਼ਦੂਰ ਹੈ ਜਾਂ ਮੰਡੀ 'ਚ ਹੈ, ਆੜ੍ਹਤੀਏ ਨੇ ਕਿਸਾਨ ਨੂੰ ਤਾਂ ਆਪਣਾ ਕ੍ਰੈਡਿਟ ਦਿੱਤਾ ਹੋਇਆ, ਸਮਾਨ ਦਿੱਤਾ ਹੋਇਆ, ਉਹ ਵੀ ਬੈਠਾ ਫਸਲ ਉਡੀਕਦਾ, ਸ਼ੈਲਰਾਂ ਵਾਲਾ ਵੀ ਫਸਲ ਉਡੀਕਦੇ ਆ। ਤੇ ਇਹਦੇ 'ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੌਨਾ ਵਾਇਰਸ ਲੱਗ ਗਿਆ। ਤੇ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੁੰਦੀ ਕਸਰ ਸੀ, ਜਿਹੜਾ ਸਿੱਟਾ ਸੀਗਾ ਵੀ, ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਹੈ ਇਹ ਪੈ ਗਈ ਆ ਉਹਨੂੰ, ਮੰਨ ਲਓ ਨਾ ਫਾਲਸ ਸਮੱਟ ਕਹਿੰਦੇ ਉਹਨੂੰ। ਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ। ਮੈਂ ਤਾਂ ਬਾਰਡਰ ਤੇ ਸੀਗਾ ਜੀ ਇੱਕ ਮਹੀਨੇ ਤੋਂ, ਮੈਂ ਕੱਲ੍ਹ ਦਾ ਆਇਆ। ਮੈਂ ਸਾਰੇ ਪਿੰਡਾਂ 'ਚ ਆਪਣੇ ਦਿਹਾਤ ਦੇ ਇਕੱਲੇ ਇਕੱਲੇ ਪਿੰਡ ਜਾ ਕੇ ਦੇਖ ਰਿਹਾ, ਸਾਰਾ ਸੜਕਾਂ ਤੋਂ ਲੰਘਦਾ, ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ। ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ, ਚਾਹੇ ਆਪਣੀਆਂ ਉੱਪਰਲੀਆਂ ਸਰਕਾਰਾਂ ਦੀ ਮਾਰ ਹੈ, ਬਟ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜਾ ਹੈ। ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਗਰਦੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ 2-4 ਦਿਨ ਰੁਕ ਕੇ ਜਿਹੜਾ ਖੇਤ ਵਾਹਣਾ ਹੈਗਾ, ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾਜੋਈ, ਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ DAP ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਉਪਲਬਧ ਕਰਾਉਂਦੇ ਆ। ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ, ਕਿਉਂਕਿ ਜਿਹੜੀ ਕਿਸਾਨੀ ਹੈ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਆ ਵਰਗ ਹੈ, ਚਾਹੇ ਸ਼ੈਲਰ ਵਾਲੇ ਆ ਜਿੰਨੇ ਵੀ, ਚਾਹੇ ਉਹ ਖੇਤ ਮਜ਼ਦੂਰ ਹੈ, ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ, ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ। ਮੈਨੂੰ ਯਾਦ ਆ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ, 22 ਦੇ ਵਿੱਚ ਵੀ ਹੋਇਆ ਸੀਗਾ ਜੀ, ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ, ਮਾਂ ਕੋਈ ਗੱਲ ਨਹੀਂ ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ। ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ। ਚਲੋ ਹੁਣ ਮਾਨ ਸਰਕਾਰ ਦਵਾਈ ਫ੍ਰੀ ਦੇ ਰਹੀ ਆ, ਉਹ ਦਿੱਕਤ ਨਹੀਂ ਤੁਹਾਨੂੰ ਆਏਗੀ, ਲੇਕਿਨ ਸਾਰੇ ਖਰਚੇ ਅਗਲੇ ਨੇ ਕੱਪੜਾ ਲੀਤਾ, ਘਰ ਦਾ ਸਮਾਨ ਲੈਣਾ, ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ, ਕਿਉਂਕਿ ਪੈਸੇ ਹੈ ਨਹੀਂਗਾ ਕੋਲੇ। ਖਰਚਾ ਤਾਂ ਕਰਤਾ ਸਾਰਾ ਜੀ, ਹੁਣ ਆਣਾ ਕੁਝ ਨਹੀਂ ਹੈ, ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਣੇ। ਸੋ ਹਾਲਾਤ ਬਹੁਤ ਔਖੇ ਆ, ਬਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ, ਕੋਈ ਗਲਤ ਫੈਸਲਾ ਨਹੀਂ ਕਰਨਾ। ਜੇ ਕੋਈ ਮਾੜਾ ਖਿਆਲ ਆਉਂਦਾ ਤਾਂ ਵੀ ਸਾਨੂੰ ਦੱਸੋ, ਸਰਕਾਰ ਤੁਹਾਡੀ ਬਾਂਹ ਫੜੇਗੀ। ਇਹਦਾ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ, ਇਹ ਪਹਿਲੀ ਵਾਰੀ ਹੋਊਗਾ ਕਿ ਮਾਨ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ।